ਸਤਿ ਸ੍ਰੀ ਅਕਾਲ ਵੀਰ ਜੀ, ਅੱਜ ਆਪਾਂ ਚੌਲ ਕਰਨ ਆਏ ਆ ਲੋਡ ਖਰੜ ਵਾਸਤੇ ਤੇ ਅੱਜ ਆਪਾਂ ਨੰਬਰ ਪਵਾਇਆ ਸੀ ਤੇ ਮੇਰੇ ਮੂਹਰੇ ਇੱਕ ਟਰਾਲਾ ਸੀ, ਇਹ ਭਰੀ ਜਾਂਦਾ ਸੀਗਾ। ਇਹ ਤੋਂ ਬਾਅਦ ਆਪਣਾ ਨੰਬਰ ਸੀ, ਵੈਸੇ ਆਪਣੀ ਲੱਗਣੀ ਤਾਂ ਪਿਛਲੀ ਪੈਰ ਤੇ, ਕਿਉਂਕਿ ਆਪਾਂ ਭਰਤੀ ਕਰਨੀ ਹੈ ਤੀਹ ਕਿਲੋ ਵਾਲੀ ਫੁੱਲ। ਗੱਡੀ ਲਾਤੀ ਆਪਾਂ ਲੋਡ ਹੋਣ ਤੇ ਗੱਡੀ ਆਪਣੀ ਲੱਗ ਗਈ ਹੁਣ ਲੋਡ ਹੋਣ। ਆਪਾਂ ਪਾਉਣਾ ਗੱਟਾ ਛੇ ਸੌ, ਛੇ ਸੌ ਗੱਟੇ ਦਾ ਵਜਨ ਵਜਨ ਅਠਾਰਾਂ ਟਨ। ਤੇ ਹੁਣ ਆਪਣੀ ਗੱਡੀ ਪਹਿਲਾ ਗੱਟਾ ਡਿੱਗ ਚੁੱਕਿਆ ਤੇ ਹੁਣ ਦੁਬਾਰਾ ਲੇਬਰ ਮਸਾਂ ਆਈ ਆ ਭਰਾਵਾ, ਸੱਦੀ ਆ। ਲੈ ਵੀ ਹੁਣ ਆਪਣੀ ਰਹਿ ਗਈ ਸੀ ਪਿੱਛੋਂ ਤਰਪਾਲ ਪਾਉਣ, ਹੁਣ ਪਿੱਛੋਂ ਆਪਾਂ ਬੰਨੀਆਂ ਨਹੀਂ, ਕਿਉਂਕਿ ਉੱਤੇ ਬਾਈ ਬੜੇ ਇਕੱਲੇ ਬੰਦੇ ਨੇ ਬਹੁਤ ਔਖੀ ਤਰਪਾਲ ਪਾਈ। ਉਧਰੋਂ ਰੱਬ ਨੇ ਹਵਾ ਛੱਡਤੀ, ਉਹ ਇੱਧਰ ਤਰਪਾਲ ਸਿੱਟਾਂ ਤੇ ਇੱਕ ਪਾਸੇ ਉੱਡ ਗਈ, ਫੇਰ ਭਰਾਵਾ ਦੂਜੀ ਉੱਤੇ ਤਰਪਾਲ ਸਿੱਟੀ ਤੇ ਫੇਰ ਜਾ ਕੇ ਕਿਤੇ ਰੱਸੇ ਪਾਏ। ਤੇ ਫਿਰ ਹੁਣ ਆਪਾਂ ਕਰ ਰਹੇ ਹਾਂ ਐਂਡ ਇਹਦਾ ਫਿਨਿਸ਼ ਤਰਪਾਲ ਦਾ ਪਿੱਛੋਂ। ਮੈਂ ਕਿਹਾ ਲੈ ਵੀ ਹੁਣ ਆਪਾਂ ਚੰਗੀ ਤਰ੍ਹਾਂ ਬੰਨ੍ਹ ਦਈਏ, ਕਿਉਂਕਿ ਫੱਟੇ ਆਪਾਂ ਤਾਂ ਪਾ ਲਏ ਬਾਈ ਜੀ, ਅੱਜ ਕੱਲ੍ਹ ਕੋਈ ਪਤਾ ਨਹੀਂ ਲੱਗਦਾ, ਪਤਾ ਇਕੱਲੀ ਤਰਪਾਲ ਨਾ ਕਈ ਵਾਰੀ ਅੰਦਰੋਂ ਗੱਟਾ ਡਿੱਗ ਪਏ ਤੇ ਪਿੱਛੇ ਆ ਕੇ ਡਿੱਗ ਪੈਂਦੇ ਗੱਟੂ ਤੇ ਤਰਪਾਲ। ਲੈ ਵੀਰ ਆਪਾਂ ਰੱਸਾ ਪਾ ਕੇ ਗੱਡੀ ਕਰਤੀ ਸੀ ਤਿਆਰ ਤੇ ਇਕੱਲੇ ਬੰਦੇ ਨੂੰ ਤਰਪਾਲਾਂ ਪਾਉਣੀਆਂ ਬੜੀਆਂ ਔਖੀਆਂ ਬਈ ਯਾਰ। ਉਧਰੋਂ ਰੱਬ ਹਵਾ ਛੱਡ ਦਿੰਦਾ ਵਾ, ਉਧਰੋਂ ਇਕੱਲੇ ਬੰਦਾ ਜਦੋਂ ਨੂੰ ਉਧਰੋਂ ਨੱਪਦਾ ਤੇ ਹਵਾ ਉਧਰੋਂ ਚੱਲ ਪੈਂਦੀ ਆ। ਤੇ ਗੱਡੀ ਆਪਣੀ ਹੋ ਗਈ ਸੀ ਰੈਡੀ ਲੋਡ ਹੋ ਕੇ ਤੇ ਹੁਣ ਆਪਾਂ ਲੱਗੇ ਆ ਬਾਹਰ ਕੱਢਣ। ਆਪਾਂ ਖੜੇ ਸੀ ਟੂਲ ਪਲਾਜ਼ੇ ਤੇ ਤੇ ਵੱਜ ਗਏ ਸੀਗੇ ਟਾਈਮ ਬਾਰਾਂ ਤੇ ਮੈਂ ਕਿਹਾ ਮਾੜਾ ਮੋਟਾ ਟਾਇਰ ਟੂਰ ਦੇਖ ਲਈਏ ਤੇ ਫਿਰ ਮੈਂ ਕਿਹਾ ਹੌਲੀ ਹੌਲੀ ਚੱਲਾਂਗੇ। ਤੇ ਮੈਂ ਕਿਹਾ ਚੱਲ ਟਾਇਰ ਟੂਰ ਚੈੱਕ ਕਰਕੇ ਚੱਲਦੇ ਆ, ਸਾਰੀ ਰਾਤ ਆਪਾਂ ਨੂੰ ਜਦੋਂ ਮਰਜ਼ੀ ਪਹੁੰਚ ਜਾਈਏ। ਮੈਂ ਕਿਹਾ ਟਿਕਾਣੇ ਤੇ ਮੈਂ ਜਾਣਾ ਪੰਜਾਹ ਨੰਬਰ ਪਿੱਲਰ ਕੋਲ ਜਾ ਕੇ ਖੜਨਾ ਉੱਥੇ ਖਰੜ ਚੰਡੀਗੜ੍ਹ ਰੋਡ ਤੇ, ਉੱਥੇ ਜਾ ਕੇ ਆਪਣੇ ਚੌਲ ਲੈਣੇ ਆ। ਆਪਾਂ ਲੱਗੇ ਹੁਣ ਚਾਹ ਪੀਣ ਤੇ ਚਾਹ ਪੀ ਕੇ ਆਪਾਂ ਤੁਰਨਾ ਹੌਲੀ ਹੌਲੀ, ਕਿਉਂਕਿ ਬਾਈ ਜੀ ਨਵੀਂ ਜਗ੍ਹਾ ਵਾ, ਅੱਧੀ ਰਾਤ ਨੂੰ ਲੱਭਣੀ ਵੀ ਆਪਾਂ ਨੂੰ ਔਖੀ ਆ। ਦਿਨ ਚੜ੍ਹਾਅ ਵਿੱਚ ਕੋਈ ਬੰਦਾ ਸੈਰ ਕਰਦਾ ਵਾ ਜਾਂ ਕੋਈ ਵੀ ਕਰਦਾ, ਆਪਾਂ ਨੂੰ ਐਡਰੈਸ ਪਤਾ ਲੱਗ ਜੂਗਾ। ਤੇ ਮੈਂ ਕਿਹਾ ਤਾਂ ਹੀ ਆ ਬਾਈ ਯਾਰ, ਆਪਾਂ ਜੇ ਪੈਣਾ ਕਿਤੇ ਦੋ ਘੰਟੇ ਰਾਹ 'ਚ ਪੈ ਜਾਂਗੇ, ਕਿ ਜਿਹੜਾ ਆਪਾਂ ਉੱਥੇ ਛੇ ਕੁ ਵਜੇ ਨੂੰ ਤਕਰੀਬਨ, ਉਹਨਾਂ ਨੇ ਸੱਤ ਵਜੇ ਦਾ ਟਾਈਮ ਦਿੱਤਾ, ਆਪਾਂ ਛੇ ਕੁ ਵਜੇ ਨੂੰ ਪਹੁੰਚ ਗਏ ਤੇ ਨਾਲੇ ਬੰਦਾ ਉੱਥੇ ਐਡਰੈਸ ਪੁੱਛ ਲੈਂਦਾ ਪੁੱਛ ਕੇ ਯਾਰ। ਤੇ ਨਹੀਂ ਐਡਰੈਸ ਡਰੂਸ ਰਾਤ ਨੂੰ ਅੱਧੀ ਰਾਤ ਨੂੰ ਤਾਂ ਭਾਵੇਂ ਖੱਜਲ ਖਰਾਬ ਹੁੰਦਾ ਬੰਦਾ ਐਡਰੈਸ ਪੁੱਛਣ ਲੱਗਾ। ਇਸ ਲਈ ਮੈਂ ਕਿਹਾ ਆਪਾਂ ਹੌਲੀ ਹੌਲੀ ਚੱਲਦੇ ਹਾਂ, ਆਪਾਂ ਚਾਹ ਪੀ ਕੇ ਤੁਰਦੇ ਹਾਂ। ਤੇ ਮੈਂ ਲੱਗਾ ਸੀ ਹੁਣ ਚਾਹ ਪੀਣ। ਹੁਣ ਆਪਾਂ ਜਾ ਰਹੇ ਹਾਂ ਲੁਧਿਆਣੇ ਸ਼ਹਿਰ ਵਿੱਚ ਦੀ ਤੇ ਆਪਾਂ ਉਹਨਾਂ ਦਿੱਲੀ ਰੋਡ ਨੂੰ ਛੱਡ ਦੇਣਾ ਤੇ ਆਪਾਂ ਚੜ੍ਹਨਾ ਵਾ ਪੁਲ, ਕਿਉਂਕਿ ਆਪਾਂ ਜਾਣਾ ਸਮਰਾਲਾ ਵਾਇਆ ਚੰਡੀਗੜ੍ਹ ਰੋਡ ਤੇ। ਤੇ ਆਪਾਂ ਇੱਥੋਂ ਲੈ ਲੈਣਾ ਖੱਬੇ ਹੱਥ ਤੇ ਪੁਲ ਚੜ੍ਹ ਜਾਣਾ ਵਾ ਤੇ ਸਿੱਧਾ ਹੀ ਆਪਾਂ ਚੀਮਾ ਚੌਕ ਹੋ ਕੇ ਸਮਰਾਲਾ ਰੋਡ ਚੌਂਕ ਵਿੱਚ ਦੀ ਹੋ ਕੇ ਸਿੱਧਾ ਸਮਰਾਲੇ ਨੂੰ ਜਾਵਾਂਗੇ। ਤੇ ਹੁਣ ਆਪਾਂ ਚੱਲੇ ਆ। ਆਹ ਆਪਾਂ ਨੂੰ ਪੈ ਗਿਆ ਜੀ ਦੂਜਾ ਟੂਲ ਪਲਾਜ਼ਾ, ਤੇ ਇਹ ਪੈਂਦਾ ਵਾ ਨਾਲਾ ਸਮਰਾਲੇ ਤੋਂ ਪਿੱਛੇ, ਤੇ ਇਹਦੀ ਪਰਚੀ ਲੱਗਦੀ ਛੋਟੀ ਗੱਡੀ ਦੀ ਤਿੰਨ ਸੌ ਸੱਠ ਰੁਪਈਏ। ਪਰ ਰੋਡ ਇੰਨਾ ਘੱਟ ਚੱਲਦਾ ਨਾ ਬਾਈ, ਬਹੁਤ ਘੱਟ ਚੱਲਦਾ। ਇਹਦੇ 'ਤੇ ਤੁਹਾਨੂੰ ਸਿਰਫ ਕਾਰ ਮਿਲੂਗੀ ਜਾਂ ਇੱਕ ਅੱਧੀ ਬੱਸ ਮਿਲੂਗੀ, ਕਾਰ ਵੀ ਘੱਟ ਹੀ ਆ, ਬੱਸ ਵੀ ਘੱਟ ਹੀ ਮਿਲਦੀ ਆ। ਨਹੀਂ, ਰੋਡ ਬਿਲਕੁਲ ਰਾਤ ਨੂੰ ਸੁੰਨਾ ਹੁੰਦਾ, ਕਿਉਂਕਿ ਜਿੰਨੀ ਗੱਡੀ ਹਿਮਾਚਲ ਵਾਲੀ ਉਹ ਸਾਰੀ ਪਿੱਛੇ ਮੁੜ ਜਾਂਦੀ ਰੋਪੜ ਨੂੰ, ਤੇ ਇਹ ਰੋਡ ਬਿਲਕੁਲ ਸੁੰਨਾ ਵਾ। ਇਸ ਲਈ ਮੈਂ ਇੱਥੇ ਟੂਲ ਪਲਾਜ਼ੇ 'ਤੇ ਖੜਾ ਸੀਗਾ ਤੇ ਮੈਂ ਕਿਹਾ ਚੱਲ ਵੇਖਦੇ ਕੋਈ ਗੱਡੀਆਂ ਗੁੱਡੀਆਂ ਉਹ ਤੇ। ਐਡਾ ਚੰਡੀਗੜ੍ਹ ਹਾਈਵੇ ਰੋਡ ਆ ਤੇ ਟਰੱਕ ਰਾਤ ਨੂੰ ਕੋਈ ਚੱਲਦਾ ਹੀ ਨਹੀਂ, ਬਸ ਸਿਰਫ ਕਾਰ ਇੱਕ ਅੱਧੀ ਲੰਘਦੀ ਆ ਤੇ ਟਰੱਕ ਜਮਾਂ ਹੀ ਨਹੀਂ ਆ ਰਿਹਾ ਰੋਡ ਤੇ। ਦੋ ਵਜੇ ਆ, ਚੱਲ ਵੇਹਨੇ ਅਸੀਂ ਵੀ ਭਰਾਵਾ ਗਾਂ ਆਟੋ ਆਟੋ ਤੇ ਲਾਉਂਦੇ ਗੱਡੀ, ਗੱਡੀ ਤੇ ਕੋਈ ਚੱਲਦੀ ਚੁਲਦੀ ਘੱਟ ਆ ਰੋਡ ਤੇ। ਲੈ ਵੀ ਆਪਾਂ ਪਹੁੰਚ ਗਏ ਟਿਕਾਣੇ, ਤੇ ਪਿੱਲਰ ਨੰਬਰ ਉਹਨੇ ਪੰਜਾਹ ਕਿਹਾ ਸੀ ਚੰਡੀਗੜ੍ਹ ਰੋਡ ਤੇ, ਤੇ ਪਿੱਲਰ ਨੰਬਰ ਪੰਜਾਹ ਕੋਲ ਆਪਾਂ ਆ ਗਏ ਆ। ਤੇ ਗੱਡੀ ਲਾਤੀ ਆਪਾਂ ਸਾਈਡ ਤੇ, ਤੇ ਸਵੇਰੇ ਆਊਗੀ ਕਹਿੰਦਾ ਲੇਬਰ ਸੱਤ ਵਜੇ ਤੇ ਤੈਨੂੰ ਲੈ ਜੂਗੀ ਇੱਥੋਂ। ਮੇਰਾ ਖਿਆਲ ਆਹ ਰੋਡ ਜਾਂਦਾ ਹੋਣਾ ਅੰਦਰ ਨੂੰ, ਤੇ ਆ ਜਾਂਦਾ ਚੰਡੀਗੜ੍ਹ ਸਿੱਧਾ, ਸਿੱਧਾ ਜਾਂਦਾ ਚੰਡੀਗੜ੍ਹ ਨੂੰ। ਇੱਧਰੋਂ ਆਉਂਦੇ ਆਪਾਂ ਖਮਾਣੋ ਵੱਲੋਂ। ਆਪਾਂ ਪਹੁੰਚ ਗਏ ਆ ਟਾਈਮ ਨਾਲ, ਤੇ ਸਾਢੇ ਤਿੰਨ ਹੋ ਗਏ ਆ। ਆਹ ਆਪਾਂ ਗੱਡੀ ਖੜੀ ਕਰਤੀ ਇੱਥੇ, ਤੇ ਆਹ ਸਾਹਮਣਾ ਪੁਰਾਣਾ ਆਰੀਆ ਕਾਲਜ ਰੋਡ ਆ, ਜਿਹੜੇ ਇੱਧਰ ਲਹਿਣੇ ਆਪਣੇ ਚੌਲ, ਇੱਧਰ ਦੁਸਹਿਰਾ ਗਰਾਊਂਡ ਆ ਪੁਰਾਣੀ, ਤੇ ਆਹ ਇੱਧਰ ਮਾਰਕੀਟ ਆ, ਤੇ ਮਾਰਕੀਟ ਰਾਤ ਨੂੰ ਵੀ ਖੁੱਲੀ ਆ ਅਗਲਾ। ਤੇ ਟਾਈਮ ਹੋ ਗਿਆ ਸਾਢੇ ਤਿੰਨ ਵਜੇ, ਤੇ ਹੁਣ ਮੈਂ ਗੱਡੀ ਲਾਤੀ ਆ ਥੋੜੀ ਰੇਟ ਰੂਟ ਨੂੰ ਸੈੱਟ ਕਰਕੇ। ਗੱਡੀ ਕਈ ਵਾਰ ਮੈਨੂੰ ਖਰਾਬ ਕਰਦੀ ਆ, ਚਲੋ ਕੋਈ ਗੱਲ ਨਹੀਂ, ਵੇਖਦੇ ਕੀ ਬਣਦਾ। ਪਤਾ ਵੱਜ ਗਏ ਆ ਸਾਢੇ ਸੱਤ ਤੇ ਹਜੇ ਤੱਕ ਬੰਦਾ ਗੱਡੀ ਲੈਣ ਨਹੀਂ ਆਇਆ। ਤੇ ਮੈਂ ਖੜਾ ਗੱਡੀ ਲਾ ਕੇ ਇੱਧਰ ਪੁਲ ਕੋਲ, ਤੇ ਮੈਂ ਉਹਨੂੰ ਦੋ ਫੋਨ ਲਾਤੇ ਆ, ਕਹਿੰਦਾ ਭਈ ਆਉਂਦੇ ਆਉਂਦੇ ਆਉਂਦੇ, ਹਜੇ ਤੱਕ ਤਾਂ ਕੋਈ ਆਇਆ ਨਹੀਂ। ਮੈਨੂੰ ਐ ਵਾ ਰੋਡ ਤੇ ਗੱਡੀ ਖੜੀ ਆ ਤੇ ਟ੍ਰੈਫਿਕ ਬਹੁਤ ਚੱਲਦਾ ਪਿਆ ਵਾ, ਤੇ ਗੱਡੀ ਆ ਕੇ ਲੇਬਰ ਵਾਲੇ ਲੈ ਜਾਣ, ਤੇ ਹਜੇ ਤੱਕ ਉਹ ਆਇਆ ਨਹੀਂਗਾ। ਬਾਕੀ ਮੈਂ ਲਾ ਕੇ ਪੁੱਛਦਾ ਲੇਬਰ ਦਾ ਵੀ, ਲੇਬਰ ਦਾ ਨੰਬਰ ਵੀ ਨਹੀਂ ਮੈਨੂੰ ਦਿੱਤਾ, ਕਹਿੰਦਾ ਲੇਬਰ ਵਾਲੇ ਆਪੇ ਤੇਰੇ ਕੋਲ ਆ ਜਾਣਗੇ। ਹੋਰ ਯਾਰ ਆਉਣ ਤੇ ਗੱਡੀ ਲੈ ਕੇ ਜਾਣ, ਗੱਡੀ ਖੜੀ ਆ ਪੁਲ ਦੇ ਥੱਲੇ ਲਾਈ।
ਲੈ ਵੀ ਆਪਾਂ ਪਹੁੰਚ ਗਏ ਉਹਦੇ ਟਿਕਾਣੇ ਤੇ ਖੰਨੇ ਤੇ, ਆਪਾਂ ਲਾਤੀ ਗੱਡੀ ਸਾਈਡ ਤੇ, ਤੇ ਹੁਣ ਚੱਲੇ ਆਪਾਂ ਟਰਾਂਸਪੋਰਟ ਨੂੰ। ਤੇ ਮੈਂ ਕਿਹਾ ਰੋਟੀ ਰੂਟੀ ਖਾ ਕੇ ਤੇ ਆਪਾਂ ਹੁਣ ਚੱਲੇ ਆ। ਮੈਂ ਕਿਹਾ ਬਾਈ ਜੀ ਬਾਅਦ ਚ ਉੱਥੇ ਜਾ ਕੇ ਰੋਟੀ ਦਾ ਟਾਈਮ ਨਹੀਂ ਲੱਗਦਾ। ਹੁਣ ਆਪਾਂ ਚੱਲੇ ਆ ਟਰਾਂਸਪੋਰਟ ਦੇ ਵਿੱਚ ਤੇ ਗੱਡੀ ਆਪਾਂ ਖੜੀ ਕਰ ਆਂਦੀ ਆ ਤੇ ਨਾਲ ਚੱਕ ਲਿਆ ਸੰਤਰਾ, ਕਿਉਂਕਿ ਰੋਟੀਆਂ ਖਾਧੀਆਂ ਸੀ ਆਪਾਂ, ਤੇ ਮੈਂ ਕਿਹਾ ਸੰਤਰੇ ਨਾਲ ਨਾ ਤੇ ਹਜਮ ਕਰ ਲਾਂਗੇ ਜਾ ਕੇ। ਤੇ ਕਿਉਂਕਿ ਫੇਰ ਆਪਾਂ ਹੁਣ ਥੋੜਾ ਜਿਹਾ ਜਾ ਕੇ ਜੱਸੀ ਉਹਨਾਂ ਦਾ ਦਿਮਾਗ ਵੀ ਖਾਣਾ, ਜੇ ਆਪਾਂ ਉਹਨਾਂ ਦਾ ਦਿਮਾਗ ਖਾਵਾਂਗੇ ਤਾਂ ਉਹ ਫੇਰ ਹੀ ਪਹਿਲਾਂ ਮਾਲ ਭਰਾਉਂਦੇ ਆ, ਕਿਉਂਕਿ ਦੇਖੀ ਜਾਈ ਮੈਂ ਉਹਨਾਂ ਨਾਲ ਮੱਥਾ ਮਾਰਨਾ ਪੈਂਦਾ ਨਾ। ਤੇ ਹੁਣ ਚੱਲਦੇ ਆ ਆਪਾਂ, ਮਿਲ ਜੇ ਤਾਂ ਬਾਹਲਾ ਵਧੀਆ, ਅੱਜ ਗੱਡੀ ਟਾਈਮ ਨਾਲ ਜਾ ਵੜੂਗਾ ਆਪਾਂ ਮੋਗੇ। ਮੈਂ ਸੋਚਿਆ ਸੀ ਕਿ ਕੱਲਾ ਕਿਤੇ ਮੈਂ ਹੀ ਟਰਾਂਸਪੋਰਟ 'ਚ ਬੈਠਾ ਹੂੰ ਖੰਨਾ ਰਵੇ, ਤੇ ਇੱਥੇ ਤਾਂ ਮੇਲਾ ਲਾਈ ਬੈਠੇ ਤੇ ਕਾਹ ਬੈਠਾ, ਕਾਹ ਬੈਠਾ, ਇੱਕ ਘੁੱਦੂ ਜਿਹਾ ਕਿੱਧਰ ਗਿਆ, ਉਹ ਘੁੱਦੂ ਜਿਹਾ ਕਿੱਧਰ ਗਿਆ, ਇੱਕ ਸੂਦਾ ਦਾ ਘੁੱਦੂ ਜਿਹਾ ਪਤਾ ਨੀ ਕਿੱਧਰ ਬੈਠਾ।
ਬਾਹਰ ਬਾਹਰ ਗਿਆ। ਇੱਕ ਸੂਦਾ ਦਾ ਹੋਰ ਵੀ ਜਵਾਕ ਜਿਹਾ ਲਾਲ ਚੰਦ।
ਉਹ ਕਿੱਥੇ ਗੁੱਡੂ? ਲਾਲ ਚੰਦ ਵੀ ਬੈਠਾ ਇੱਥੇ, ਲਾਲ ਚੰਦ ਤੇ ਗੁੱਡੂ ਇੱਥੇ, ਇੱਕ ਰੈਂਕੂ ਬੈਠਾ ਆ ਯਾਰ, ਬੈਠੇ ਇੱਥੇ ਸਾਰੇ। ਤੇ ਮਾਲ ਭਰਦੇ ਭਰਦੇ ਕੌਣ ਤੁਸੀਂ ਇਹਨਾਂ ਲੋਕ ਬੈਠੇ ਹੋ?
ਨਹੀਂ, ਹਜੇ ਸਾਡੇ ਮਤਲਬ ਦਾ ਹੈ ਨਹੀਂ।
ਇਹਨਾਂ ਦਾ ਜੀ ਲੱਗ ਜਾਂਦਾ ਇੱਥੇ ਬਈ, ਜੱਸੀ ਫੋਨ ਜੀ ਲਵਾਈ ਰੱਖਦਾ, ਕੋਈ ਨਾ ਕੋਈ ਸੁਣਾਈ ਰੱਖਦਾ ਗੱਲਾਂ ਗੁੱਲਾਂ ਹੀ ਹੈ।
ਚਾਹ ਪਾਣੀ ਪਿਆਈ ਰੱਖਦੇ ਆ।
ਜੱਸੀ ਸੇਠ ਕੁਝ ਕਹਿਣਾ ਚਾਹੁੰਦਾ? ਇੱਧਰ ਚੱਕੀ ਓ ਬਾਈ ਜੱਸੀ
ਮਗਰ ਕਰ ਦੂੰ ਪੰਜ ਪੁਆਇੰਟ ਤੇ।
ਹੈ, ਕੁਝ ਕਹਿਣਾ ਚਾਹੁੰਦਾ ਤੁਸੀਂ? ਮਾੜਾ ਕਹਿ ਵੀ ਮਾਲ ਮੂਲ ਭਰਾ ਸਾਨੂੰ ਕੋਈ ਯਾਰ, ਐ ਤਾਂ ਮੇਲਾ ਇੱਥੇ ਲਵਾਈ ਬੈਠਾ ਤੂੰ। ਸੇਵਕ ਦੀ ਗੱਡੀ ਖਾਲੀ ਨਹੀਂ ਹੋਈ, ਮੇਰੀ ਗੱਡੀ ਖਾਲੀ ਜ਼ਰੂਰ ਹੋ ਗਈ ਆ, ਪਰ ਮੈਨੂੰ ਸਾਨੂੰ ਮਾਲ ਨਹੀਂ ਮਿਲਿਆ। ਹੁਣ ਕੱਲ ਨੂੰ ਵੇਖਦੇ ਆ ਜਦੋਂ ਉਹਨਾਂ ਦੀ ਗੱਡੀ ਖਾਲੀ ਹੋਊਗੀ ਤੇ ਸ਼ਾਇਦ ਸਾਨੂੰ ਮਾਲ ਮਿਲ ਜੇ।
ਫਿਰ ਇਕੱਠੇ ਭਰਾਂਗੇ। ਹਾਂ ਹਾਂ ਹਾਂ
ਮਾਲ ਤਾਂ ਮਿਲਦਾ ਸੀ, ਮੈਂ ਨਹੀਂ ਭਰਿਆ, ਭਰਿਆ ਨਹੀਂ। ਮੈਂ ਕਿਹਾ ਚੱਲ ਪੜਤਾ ਮਾੜਾ ਮੋਟਾ ਲੱਗ ਜੇ, ਕੋਈ ਹੋਰ ਮਿਲ ਜੇ।
ਹਾਂ
ਉਹ ਤਾਂ ਭਰਿਆ ਨਹੀਂ, ਹੋਰ ਮਿਲਿਆ ਨਹੀਂ, ਸਾਰੀ ਦਿਹਾੜੀ ਖਰਾਬ ਹੋ ਗਈ ਮੇਰੀ ਅੱਜ।
ਹਾਂ ਹੂੰ
ਹੈ ਸੇਵਕ, ਅੱਜ ਤਾਂ ਮੇਰੀ ਦਿਹਾੜੀ ਖਰਾਬ ਹੋ ਗਈ ਆ।
ਹਾਂ ਜਾਣਾ ਆਪਾਂ ਕੱਲ ਨੂੰ ਇਕੱਠੇ ਆ, ਇਕੱਠੇ ਜਾਵਾਂਗੇ, ਮਾਲ ਹੋ ਜਾਣਾ ਦੋਨਾਂ ਦਾ।
ਹੈਂ ਚਲ ਕੋਈ ਨਹੀਂ, ਮੈਂ ਤਾਂ ਮੈਨੂੰ ਕਹਿੰਦਾ ਉਹ ਕਹਿੰਦਾ ਤੈਨੂੰ ਮੈਂ ਕਹਿੰਦਾ ਤੂੰ ਟੈਨਸ਼ਨ ਨਾ ਲੈ, ਮਾਲ ਤੇਰਾ ਆਪੇ ਹੋਈ ਕਰ ਦੂੰਗਾ।
ਹਾਂ ਹਾਂ ਭਰਾ ਦੂੰਗਾ।
ਮੈਂ ਕਿਹਾ ਚੱਲ ਠੀਕ ਆ ਭਰਾ, ਤੇਰੀ ਮਰਜ਼ੀ, ਜੋ ਮਰਜ਼ੀ ਕਰਦੇ।
ਹਾਂ ਆਹੋ।
ਚਲੋ ਹੁਣ ਅਸੀਂ ਚੱਲੇ ਗੱਡੀ 'ਚ ਤੇ ਆਹ ਮੂਲੀ ਤੇ ਪਿਆਜ਼ ਤੇ ਖੀਰਾ ਚੀਰਦੇ ਚੱਲ ਕੇ।
ਹਾਂ, ਮਨੋਰੰਜਨ ਕਰਦੇ ਆ। ਚੱਲ ਕੇ।
ਵੱਜ ਗਏ ਆ ਸੁਬਾਹ ਦੇ ਨੌ ਤੇ ਹੁਣ ਆਪਾਂ ਉੱਠ ਕੇ ਚੱਲੇ ਆ ਟਰਾਂਸਪੋਰਟ 'ਚ। ਗਏ ਸੀ ਨਹਾਉਣ, ਪਾਣੀ ਉੱਥੇ ਸੀਗਾ ਠੰਡਾ, ਠੰਡਾ ਪਾਣੀ ਕਰਕੇ ਆਪਾਂ ਭਰਾਵਾ ਨਹਾਤੇ ਨਹੀਂ। ਮੈਂ ਕਿਹਾ ਅੱਗੇ ਨਾ ਉੱਥੇ ਗਰਮ ਪਾਣੀ ਹੁੰਦਾ, ਮੈਂ ਕਿਹਾ ਜੇ ਗਰਮ ਪਾਣੀ ਹੁੰਦਾ ਹੁੰਦਾ ਤਾਂ ਚੱਲ ਆਪਾਂ ਨਹਾ ਲੈਂਦੇ, ਠੰਡੇ ਪਾਣੀ ਕਰਕੇ ਆਪਾਂ ਨਹਾਤੇ ਨਹੀਂ। ਤੇ ਮੈਂ ਕਿਹਾ ਚਲੋ ਬਈ ਹੁਣ ਦੁਪਹਿਰ ਤੱਕ ਜੇ ਠੰਡਾ ਪਾਣੀ ਆ ਗਿਆ ਤੇ ਗੱਡੀ ਲੱਦ ਲੁੱਦ ਕੇ ਇੱਥੇ ਆ ਕੇ ਨਹਾ ਲਾਂਗੇ, ਨਾਲੇ ਕੱਪੜੇ ਬਦਲ ਲਾਂਗੇ। ਤੇ ਹੁਣ ਚੱਲੇ ਆਪਾਂ ਟਰਾਂਸਪੋਰਟ 'ਚ, ਕਿਉਂਕਿ ਨੌ ਵੱਜ ਗਏ। ਮੈਂ ਕਿਹਾ ਹੁਣ ਖੋਲੀ ਖੋਲੀ ਨਾਲ ਚਾਹ ਪਾਣੀ ਪੀਣੀ ਆ, ਸਵੇਰ ਤਾਂ ਕੁਛ ਨਹੀਂ ਪੀਤਾ। ਚਲ ਠੀਕ, ਆਪਾਂ ਨੂੰ ਮਿਲ ਗਿਆ ਮਾਲ। ਤੇ ਮੈਂ ਸਲਿੱਪ ਕਿੱਥੇ ਪਾ ਲਈ ਯਾਰ ਭਰਾਵਾ? ਤੇ ਆਪਾਂ ਨੂੰ ਮਿਲਿਆ ਵਾ ਮੋਗਾ ਤੇ ਝੰਡਿਆਣੇ ਦਾ, ਝੰਡਿਆਣਾ ਹੀ ਜਿਹੜਾ ਆਪਣਾ ਚੜੈਕ ਵਾਲਾ। ਤੇ ਮੈਂ ਹੁਣ ਸਲਿੱਪ ਪਤਾ ਨਹੀਂ ਕਿੱਥੇ ਰੱਖ ਲਈ ਆ, ਤੇ ਐਂਟਰੀ ਤਾਂ ਵੈਸੇ ਮੈਂ ਕਰਾਇਆ ਵਾ, ਉਹ ਸਲਿੱਪ ਦਾ ਪੰਗਾ ਪੈ ਗਿਆ।
ਪਤਾ ਨਹੀਂ ਯਾਰ ਕਿੱਥੇ ਪਾ ਲਈ। ਹੁਣ ਮੈਂ ਪਾਣੀ ਭਰ ਕੇ ਲਿਆਇਆ ਤੇ ਮੈਂ ਚੱਲਿਆ ਹੁਣ ਗੱਡੀ ਭਰਨ। ਲੈ ਸਲੈਪ ਮੈਂ ਲੈ ਆਂਦੀ ਆ ਤੇ ਮੋਗਾ ਦੇ ਝੰਡੇ ਦਾ ਆਪਾਂ ਨੂੰ ਮਾਲ ਮਿਲਿਆ ਵਾ। ਭਰਿਆ ਤਾਂ ਮੈਂ ਮਨਜੀਤ ਟਰਾਂਸਪੋਰਟ ਤੋਂ, ਚਾਹਨੇ ਆਪਾਂ ਖੰਨੇ ਵਾਲੇ ਦੇ ਆ, ਪਰ ਉਹ ਪ੍ਰੋਬਲਮ ਇਹ ਹੋ ਗਈ ਯਾਰ, ਉਹਨਾਂ ਦੇ ਹੁਣ ਮਾਲ ਬੋਲਦਾ ਸੀ ਤੇ ਮੈਂ ਕਿਹਾ ਆਪਾਂ ਤਾਂ ਕਮਿਸ਼ਨ ਦੇਣਾ ਕੰਮ ਕਰਨਾ ਵਾ, ਜਿੱਥੋਂ ਮਾਲ ਮਿਲਦਾ ਭਰੋ। ਇੱਥੇ ਆਪਾਂ ਜੇ ਬੈਠੇ ਰਹਿੰਦੇ, ਗੱਡੀਆਂ ਮੇਰੇ ਮੂਹਰੇ ਖੜੀਆਂ ਵਾ, ਵੈਸੇ ਤਾਂ ਟਰਾਲਾ ਦਾ ਕੋਈ ਹੈ ਨਹੀਂ ਸੀਗਾ, ਸਾਰੀਆਂ ਦਸ ਚੱਕੀਆਂ ਹੀ ਖੜੀਆਂ ਮੇਰੇ ਮੂਹਰੇ। ਤੇ ਮੈਂ ਕਿਹਾ ਚਲੋ ਜਿਹੜਾ ਮਿਲਦਾ ਨਾਲ ਫੋਕਲ ਪੁਆਇੰਟ ਚੋਂ ਭਰਨਾ, ਗੋਦਰੇ ਚੋਂ ਭਰਨਾ, ਗੋਦਰੇ ਦੇ ਨਾਲ ਫੈਕਟਰੀ 'ਚ ਗੱਡੀ ਖੜੀ, ਉਧਰ ਆਪਾਂ ਛੇ ਸੱਤ ਸੌ ਦਾ ਤੇਲ ਫੂਕਾਂਗੇ ਤੇ ਆਪਦਾ ਇੱਥੋਂ ਭਰਿਆ ਚੰਗਾ ਆਪਾਂ ਨੂੰ। ਇਸ ਲਈ ਮੈਂ ਫਿਰ ਇੱਥੋਂ ਲਾਈ ਗੱਡੀ ਤੇ ਮੈਂ ਕਿਹਾ ਚਾਰ ਪੰਜ ਸੌ ਤੇਲ ਬਚਦਾ, ਜੇ ਕਿਤੇ ਵਿੱਚ ਇੱਕ ਜਾਂਦੇ ਵੀ ਆ ਚਾਰ ਪੰਜ ਸੌ ਦਾ ਤੇਲ ਲੱਗ ਵੀ ਜਾਊ ਤਾਂ ਚੱਲ, ਨਾਲੇ ਮਾਲ ਦੂਜਾ ਵਾ ਸਰੀਆ ਨੀਗਾ, ਡਾਲੋ ਬਾਹਰ ਨਹੀਂ ਜਾਣਾ, ਰਸਤਾ ਤਰਪਾਲ ਪਾਇਆ ਵਾ, ਦੋ ਸੌ ਸੱਠ ਗੱਟੇ ਪਾਉਣੇ ਆਪਾਂ ਤੇ ਜਾਲ ਦੇ ਵਿੱਚ ਵਿੱਚ ਆ ਹੀ ਜਾਣਗੇ। ਲੈ ਵੀ ਐਂਟਰੀ ਕਰਾਈ ਨੂੰ ਦੋ ਘੰਟੇ ਹੋ ਗਏ, ਹਜੇ ਤੱਕ ਉਹਨਾਂ ਨੇ ਆਪਣੀ ਗੱਡੀ ਨਹੀਂ ਬੁਲਾਈ। ਤੇ ਮੈਂ ਚੱਲਿਆ ਸੇਵਕ ਕੋਲ ਤੇ ਉਹਨੂੰ ਪੁੱਛਦਾ ਜਾ ਕੇ ਵੀ ਉਹਦੀ ਗੱਡੀ ਖਾਲੀ ਹੋਈ ਕਿ ਨਹੀਂ। ਉਹ ਕਹਿੰਦਾ ਆ ਜਾ ਇੱਥੇ ਨਾਲੇ ਚਾਹ ਪੀਨੇ ਆ। ਤੇ ਯਾਰ ਮੈਂ ਕਹਿੰਦਾ ਗੱਡੀ ਟਾਈਮ ਨਾਲ ਭਰ ਜਾਂਦੀ ਤਾਂ ਬੜਾ ਵਧੀਆ ਸੀ। ਤੇ ਹਜੇ ਤੱਕ ਆਪਣੀ ਗੱਡੀ ਲੋਡ ਹੋਣ ਲੱਗੀ ਨਹੀਂ। ਤੇ ਹੁਣ ਮੈਂ ਚੱਲਿਆ ਸੇਵਕ ਰਾਮ ਕੋਲ, ਉਹ ਵੀ ਵਿਚਾਰਾ ਕੱਲ੍ਹ ਦਾ ਫਸਿਆ। ਮੈਨੂੰ ਪਤਾ ਡੀਓਸੀ ਬਈ ਅਸੀਂ ਇਸ ਮਾਰੇ ਨਹੀਂ ਭਰਦੇ, ਡੀਓਸੀ ਦਾ ਕੋਈ ਪਤਾ ਨਹੀਂ, ਤਿੰਨ ਤਿੰਨ ਦਿਨ ਨਹੀਂ ਖਾਲੀ ਹੁੰਦੀ। ਜਿਹੜਾ ਪਾਊਡਰ ਆ, ਪਾਊਡਰ ਸੋਲਵੈਕਸ 'ਚ ਜਾ ਕੇ ਜਾਂਦਾ ਹੀ ਖਾਲੀ ਹੋ ਜਾਂਦਾ ਤੇ ਡੀਓਸੀ ਨਹੀਂ ਖਾਲੀ ਹੁੰਦੀ। ਤੇ ਹੁਣ ਮੈਂ ਜਾ ਕੇ ਸੇਵਕ ਨੂੰ ਪੁੱਛਦਾ ਤੇ ਨਾਲ ਉਹਦੇ ਕੋਲ ਚਾਹ ਚੂਹ ਪੀ ਕੇ ਆਈਏ ਘੁੱਟ। ਮੈਂ ਕਿਹਾ ਜਦੋਂ ਫੋਨ ਆ ਗਿਆ ਆਪਾਂ ਤੋਂ ਗੱਡੀ ਲੈ ਜਾਂਗੇ। ਗੱਡੀ ਤਾਂ ਆਪਣੀ ਗੋਦਰੇ ਤੇ ਬਾਹਰ 'ਚ ਹੀ ਖੜਾ ਕੇ ਆਇਆ ਵੈਸੇ ਤਾਂ ਮੈਂ।
बस बस बस, ऊपर उठा ले, ऊपर ऊपर।
ਤੂੰ ਹਟਾ ਨਾ ਆਪਣਾ ਲਿਫਾਫਾ ਹਟਾ।
ऊपर उठाओ तू एक मिनट।
ਆਪਣੇ ਮੇਰੇ ਭਰਾਵਾਂ ਤੋਂ ਮੈਂ ਲਵਾਉਣ ਲੱਗਾ ਵਾਂ ਦੋ ਕਾਕੇ। ਆਹ ਕਾਕੇ ਲਾਉਣੇ ਨਾ ਤੂੰ ਤੇ ਲਾਉਣੇ ਚੰਗੀ ਤਰ੍ਹਾਂ ਕਾਕਾ, ਗਲਤ ਨਹੀਂ ਕੋਈ ਲਾਉਣਾ ਚੰਗਾ, ਸੋਹਣਾ ਕਰਕੇ ਲਾਉਣਾ।
ਹਾਂਜੀ, ਹਾਂ ਹਾਂ ਲਾਣੇ ਆ। ਵਧੀਆ ਵਧੀਆ ਲਾਣਾ, ਵਧੀਆ ਕਰਕੇ ਲਾਣਾ।
ਆਪਾਂ ਗੱਡੀ 'ਚ ਚਾਉਣੀ ਆ, ਆਪਾਂ ਲਾਉਣੇ ਹੌਲੀ ਹੌਲੀ ਪੈਸੇ, ਕਿਉਂਕਿ ਮੈਂ ਲਾ ਬੈਠਾ ਇੱਥੇ ਬਹੁਤ ਪੈਸੇ।
ਹੂੰ।
ਤੇ ਹੁਣ ਮੇਰੇ ਕੋਲ ਜਿੰਨੇ ਜਿੰਨੇ ਗੇੜੇ ਦੇ ਪੈਸੇ ਆਉਂਦੇ ਆ, ਮੈਂ ਉਹਨਾਂ ਨੇ ਪੈਸੇ ਲਾਉਂਦਾ। ਮੈਂ ਨਾ ਕਹਿ ਬੰਦਾ ਕੰਮ ਨਵਾਂ ਖੁੱਲਿਆ, ਨੱਬੇ ਹਜ਼ਾਰ ਰੁਪਇਆ ਲੱਗ ਗਿਆ ਮੈਨੂੰ ਪਤਾ ਤੁਹਾਨੂੰ।
ਠੀਕ ਹੈ, ਠੀਕ। ਹੂੰ ਹੂੰ।
ਆਵੇ ਅੰਦਰ ਖੋਲ ਕੇ ਵੇਖ ਗੱਡੀ। ਤੇ ਇਹ ਮੇਰੇ ਭਰਾ ਹੁਣ ਲਾਉਣਗੇ। ਇਹਨਾਂ ਨੂੰ ਮੈਂ ਕਿਹਾ ਗਿਆਨੀ ਨਹੀਂ ਲੈ ਕੇ, ਕਹਿੰਦਾ ਗਿਆਨੀ ਕਿੱਥੇ ਰਹਿ ਗਏ
ਤੇ ਘਰੇ ਰਹਿ ਗਿਆ ਚਾਹ ਪੀਣ ਨੂੰ, ਚਾਹ ਪੀਣ ਨੂੰ ਰਹਿ ਗਿਆ ਘਰੇ।
ਹੈਂ? ਤੇ ਆਹ ਚੱਕ ਲਏ ਆ ਮੋਨੇ ਮੋਸੇ, ਗਿਆਨੀ ਲਿਆਉਣੇ, ਗਿਆਨੀ ਲਾਉਣਾ ਹੀ ਵੈਸੇ ਤਾਂ ਮੈਂ ਅਗਲੀ ਵਾਰ ਗਿਆਨੀ ਲਾਉਣਾ।
ਅਗਲੀ ਵਾਰ ਲਾਵਾਂਗੇ ਕਿ ਨਹੀਂ? ਹਾਂ, ਅਗਲੀ ਵਾਰ ਲਾਵਾਂਗੇ।
ਬਸ ਠੀਕ ਆ, ਅਗਲੀ ਵਾਰ ਇਹ ਬੰਦਿਆਂ ਨੂੰ ਪਛਾਣ ਲੈ, ਅਗਲੀ ਵਾਰ ਬੰਦੇ ਤੋਂ ਗਿਆਨੀ ਲਵਾਉਣਾ ਵਾ, ਠੀਕ ਆ।
ਠੀਕ।
ਆ ਲਾਉਣ ਲੱਗਾ ਹੁਣ ਕਾਕਾ, ਤੇ ਕਾਕਾ ਲੱਗਦਾ ਤਾਂ ਔਖਾ ਚੜ ਕੇ, ਕਿਉਂਕਿ ਬਾਰੀ ਤੇ ਚੜਿਆ ਨਹੀਂ ਜਾਂਦਾ।
ਆ ਲੈ ਭਾਈ,
ਹੱਥ ਪਾਵਾਂ ਤੈਨੂੰ ਕਿ ਚੜ ਜਾਏਗਾ?
ਹੱਥ ਪਾਓ।
ਸੈਂਟਰ ਕਰਕੇ ਤੂੰ ਇਹਦੇ ਥੱਲੇ ਸਿਰ ਲਾ, ਮੈਂ ਫੜਾਉਣਾ ਨੂੰ ਸਟਿੱਕਰ। ਹਾਂ ਸਿਰ ਲਾ ਥੱਲੇ, ਹੱਥ ਛੱਡ ਦੇ ਦੋਨੇ। ਹਾਂ ਦੋਨੇ ਹੱਥ ਛੱਡ ਕੇ ਲੱਗਣਾ ਤੇ ਤੋਂ। ਲੈ ਵੀ ਲਾਉਣਾ ਆਪਾਂ ਗਿਆਨੀ ਸੀ, ਫਿਰ ਤੁਹਾਡੇ ਖਾਤਰ ਮੈਂ ਲਵਾਉਣ ਲੱਗਾ ਵਾਂ।
ਆ ਇੱਥੇ, ਆ ਇੱਥੇ ਲਾ ਦਾ।
ਅਗਲੇ ਵਿਚਾਲੇ ਕਰ ਆ ਹੋਰ ਹੋਰ ਪਿੱਛੇ ਨੂੰ, ਇੱਧਰ ਨੂੰ, ਇੱਧਰ ਨੂੰ। ਆ ਮਾਮਾ ਹੀਰ ਦਿਆ।
ਠੀਕ ਹੈ,
ਹਾਂ ਚੱਲ ਲਾ ਦੇ ਯਾਰ, ਸੈਂਟਰ ਵਾਲਾ ਲਾ ਦੇ ਬਸ, ਸਹੀ ਕਰਕੇ ਲਾ ਦੇ ਤੇ ਵਾਲ ਵੀ ਲਾ ਦੀ।
ਠੀਕ ਹੈ।
ਹਾਂ ਹਾਂ ਓਕੇ ਓਕੇ ਆ। ਇੱਕ ਉਧਰ ਲਾਉਣਾ ਆਪਾਂ।
ਹੁਣ ਫੜਾ ਓਏ।
ਲੈ ਵੀ ਲੱਗੀ ਗੱਡੀ ਲੋਡ ਹੋਣ।
ਚਾਲੀ ਚਾਲੀ ਕੇ ਮਾਰਾ।
ਚਾਲੀ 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 ਪਟੇ ਤੇ ਆ ਰਹੀ ਹੈ ਪੂਰੀ, ਤੇ ਗੱਡੀ ਲੋਡ ਹੋਣੀ ਆਪਣੀ ਸ਼ੁਰੂ ਹੋ ਗਈ ਆ।
ਗੱਡੀ ਆਪਣੀ ਭਰ ਗਈ ਆ ਤੇ ਆਪਾਂ ਰੱਸੇ ਤਰਪਾਲ ਕਰ ਲਏ, ਕਿਉਂਕਿ ਜਾਲ ਆਪਾਂ ਨੂੰ ਖੋਲ੍ਹਣ ਦੀ ਲੋੜ ਪਈ ਨਹੀਂ ਤੇ ਉਹਨਾਂ ਨੇ ਉਵੇਂ ਗੱਡੀ ਭਰ ਗਈ ਤੇ ਆਪਾਂ ਪਿੱਛੋਂ ਰੱਸੇ ਰੁੱਸੇ ਪਾ ਲਏ ਆ। ਕੋਈ ਗੱਡੀ ਸਵੇਰ ਦੀ ਆਈ ਸੀਗੀ ਯਾਰ ਭਰਾਵਾ, ਤੇ ਭਰੀ ਉਹਨਾਂ ਨੇ ਹੋਰ ਦਸ ਵਜੇ ਦੀ ਐਂਟਰੀ ਕਰਾਈ ਤੇ ਗੱਡੀ ਭਰਦੇ ਨੂੰ ਪੰਜ ਵੱਜ ਗਏ। ਤੇ ਰੱਸੇ ਤਰਪਾਲਾਂ ਕਰਕੇ ਗੱਡੀ ਕਰਤੀ ਆਪਾਂ ਤਿਆਰ ਤੇ ਮਾਰਤੇ ਹੁਣ ਸ਼ੂ ਤੇ ਕੱਪੜਾ ਕੁੱਪੜਾ, ਫਿਰ ਵੇਹਨੇ ਆ। ਐ ਵੀ ਗੱਡੀ ਭਰ ਕੇ ਤੇ ਰੱਸੇ ਤਰਪਾਲਾਂ ਆਪਾਂ ਪਾਈਆਂ ਹੋਈਆਂ ਤੇ ਆਪਾਂ ਪਿੱਛੇ ਵੀ ਕਾਂਟੀ ਮਾਰਤੀ ਆ ਕਿ ਬਾਈ ਹੁਣ ਆਪਾਂ ਬਿੱਲਾਂ ਨੂੰ ਦੇਖਦੇ ਆ। ਤੇ ਭਰ ਕੇ ਗੱਡੀ ਆਪਾਂ ਆ ਖੜੀ ਕਰਤੀ ਆ ਤੇ ਹੁਣ ਆਪਾਂ ਉਡੀਕਦੇ ਆ ਬਿੱਲ, ਤੇ ਬਿੱਲ ਵੇਖਦੇ ਕਿੰਨੇ ਵਜੇ ਮਿਲਦੇ ਆ। ਤਰਪਾਲਾਂ ਆਪਾਂ ਪਿੱਛੇ ਹੀ ਪਾਉਣੀਆਂ ਸੀ, ਪਿੱਛੇ ਆਪਾਂ ਤਰਪਾਲ ਪਾਤੀ ਆ ਤੇ ਜਦੋਂ ਬਿੱਲ ਮਿਲ ਗਏ ਤਾਂ ਆਪਾਂ ਤੁਰਾਂਗੇ ਮੋਗੇ ਦਾ ਮਾਲ ਤੇ ਝੰਡੇ ਵਾਲਾ। ਲਓ ਵੀਰ ਜੀ, ਵੱਜ ਗਏ ਆ ਪੌਣੇ ਸੱਤ ਤੇ ਮੈਂ ਚੱਲਿਆ ਲਾਉਣ ਵਾਲੀ ਜਗ੍ਹਾ ਤੇ। ਮੈਂ ਖੜਾ ਸੀ ਰਾਤ ਸ਼ਾਮ ਨਾਲ ਹੋਟਲ ਤੇ, ਕਿਉਂਕਿ ਮੈਂ ਘਰੇ ਗਿਆ ਨਹੀਂ। ਮੈਂ ਕਿਹਾ ਵੀ ਛੇ ਸੱਤ ਕਿਲੋਮੀਟਰ ਜਾਵਾਂਗੇ, ਛੇ ਸੱਤ ਕਿਲੋਮੀਟਰ ਆਵਾਂਗੇ, ਚੌਦਾਂ ਪੰਦਰਾਂ ਕਿਲੋਮੀਟਰ ਬਣ ਜਾਣਾ। ਇੱਧਰੋਂ ਲਾਹ ਕੇ ਹੀ ਜਾਵਾਂਗੇ ਮੋਗੇ, ਕਿਉਂਕਿ ਆਪਾਂ ਮੋਗੇ ਨੂੰ ਅੰਦਰਲੀ ਮੰਡੀ ਤੇ ਚੜੈਕ ਕੋਲ ਲਾਉਣੀ ਝੰਡਿਆਂ ਨੇ, ਜਿਹੜੀਆਂ ਦੁਕਾਨਾਂ ਤੇ ਮੰਡੀਆਂ ਨਹੀਂ ਸਾਹਮਣੇ, ਉੱਥੇ ਦੁਕਾਨਾਂ ਮੰਡੀ ਸਾਹਮਣੇ, ਉੱਥੇ ਜਿਹੜੀ ਜਿੱਥੇ ਪਸ਼ੂ ਮੰਡੀ ਲੱਗਦੀ ਉੱਥੇ ਲਾਉਣੀ ਗਾ। ਤੇ ਮੈਂ ਫਿਰ ਰਾਤ ਨੂੰ ਆ ਕੇ ਸ਼ਾਮ ਨਾਲ ਢਾਬੇ ਕੋਲ ਗੱਡੀ ਲਾ ਲਈ ਤੇ ਫਿਰ ਮੈਂ ਇੱਥੇ ਸੌਂ ਗਿਆ ਸੀ ਯਾਰ। ਮੈਂ ਹੁਣ ਗੱਡੀ ਕੀਤੀ ਸਟਾਰਟ ਤੇ ਪ੍ਰੈਸ਼ਰ ਕਰਕੇ ਪੂਰਾ ਆਪਾਂ ਚੱਲਦੇ ਆ। ਤੇ ਉਹਨੇ ਕਿਹਾ ਸੀਗਾ ਵੀ ਟਾਈਮ ਨਾਲ ਆ ਜੀ, ਕਿਉਂਕਿ ਜਿਹੜਾ ਮੰਡੀ ਵਾਲਾ ਵਾ, ਜਿਹੜਾ ਮੰਡੀ ਵਾਲਾ ਬੰਦਾ ਵਾ, ਉਹ ਕਹਿੰਦਾ ਸੀ ਮੇਰੇ ਕੋਲ ਨੌ ਸਾਢੇ ਨੌ ਵਜੇ ਨੂੰ ਗੱਡੀ ਲਿਆਈ, ਐਤਵਾਰ ਆ ਤੇ ਉਸ ਤੋਂ ਬਾਅਦ ਨਹੀਂ ਲਾਉਣੀ ਨਹੀਂ। ਤੇ ਮੈਂ ਗਾਂਹ ਵਾਲੀ ਪਾਰਟੀ ਨੂੰ ਫੋਨ ਕਰਤਾ ਸੀ ਬਾਈ, ਉਹ ਕਹਿੰਦਾ ਵੀਰੇ ਜਦੋਂ ਮਰਜ਼ੀ ਆ ਜੀ, ਅੱਠ ਵਜੇ ਤੋਂ ਅੰਦਰ ਗੱਡੀ ਖਾਲੀ ਕਰਾ ਦਾਂਗੇ। ਮੈਂ ਕਿਹਾ ਵੀਰੇ ਮੈਂ ਤੇਰੇ ਕੋਲ ਸੱਤ ਵਜੇ ਨੂੰ ਆ ਜਾਊਂਗਾ। ਤੇ ਹੁਣ ਮੈਂ ਚੱਲਦਾ ਬਸ, ਵੇਖਦੇ ਆ ਵੀ ਆਉਂਦਾ ਕਿ ਨਹੀਂ ਆਉਂਦਾ। ਉਹਨੂੰ ਕਹਿੰਦਾ ਦੁਕਾਨ ਖੋਲ ਬਾਈ। ਲੈ ਵੀਰੇ ਆਪਾਂ ਪਹੁੰਚ ਗਏ ਲਾਉਣ ਵਾਲੀ ਜਗ੍ਹਾ ਤੇ, ਇੱਥੇ ਆਪਾਂ ਗੱਡੀ ਲਾਉਣੀ ਆ ਅਰਸ਼ਦੀਪ ਫੀਡ ਸਟੋਰ। ਤੇ ਗੱਡੀ ਅੰਦਰ ਵਾੜੀ ਆ। ਆਹ ਚੜੈਕ ਨੂੰ ਜਾਂਦਾ, ਇਹ ਝੰਡਿਆਣਾ ਪਿੰਡ ਆ ਤੇ ਆਹ ਜਾਂਦਾ ਮੋਗੇ ਨੂੰ। ਤੇ ਮੈਂ ਕਹਿੰਦਾ ਯਾਰ ਟਾਈਮ ਨਾਲ ਲਾ ਦੇਣ, ਕਿਉਂਕਿ ਦੁਕਾਨ ਵਾਲਾ ਕਹਿੰਦਾ ਵੀ ਦਸ ਵਜੇ ਨੂੰ ਆ ਜੀ। ਤੇ ਗੱਡੀ ਆਪਣੀ ਅਜੇ ਸ਼ੁਰੂ ਕਰਨੀ ਇਹਨਾਂ ਨੇ ਤੇ ਬੰਦੇ ਹੀ ਨਹੀਂ ਆਏ, ਕਹਿੰਦੇ ਰੋਟੀ ਖਾਣ ਲੱਗ ਗਿਆ ਜੀ। ਚਲੋ ਵੇਖਦੇ ਵੇਖਦੇ ਆ ਜਦੋਂ ਤੱਕ ਲਾਉਂਦੇ ਆ, ਆਪੇ ਲਵਾਊਗਾ ਹੀ ਗੱਡੀ। ਲੈ ਵੀ ਅਸੀਂ ਆ ਗਏ ਸੀ ਮੰਡੀ 'ਚ ਤੇ ਇੱਥੇ ਆਪਣੀ ਸਾਰੀ ਗੱਡੀ ਖਾਲੀ ਹੋ ਜਾਣੀ ਆ। ਤੇ ਝੰਡਿਆਂ ਨੇ ਆਪਾਂ ਖਾਲੀ ਕਰ ਆਂਦੀ ਸੀ ਤੇ ਉੱਥੇ ਖਾਲੀ ਕਰਕੇ ਤੇ ਹੁਣ ਮੈਂ ਮੰਡੀ 'ਚ ਆ ਗਿਆ ਸੀਗਾ। ਪਹਿਲਾਂ ਉਹ ਦੁਕਾਨ ਉਹ ਉੱਥੇ ਲਾਈ, ਹੁਣ ਬਾਕੀ ਇੱਥੇ ਲਾਈ ਜਾਂਦੇ ਆ। ਬਾਕੀ ਰਹਿ ਗਈ ਸੱਤਰ ਕੁ ਗੱਟੇ ਰਹਿ ਗਏ, ਇਹ ਇੱਥੇ ਲੈ ਜਾਣਗੇ ਤੇ ਫੇਰ ਜਾਵਾਂਗੇ ਆਪਾਂ ਘਰਾਂ ਨੂੰ। ਤੇ ਇੱਥੇ ਹੁਣ ਹੋ ਗਿਆ ਆਪਣੇ ਵਲੋਗ the and. ਚਲੋ ਵੀ ਬਾਏ ਬਾਏ।